ਬੋਲ, ਕੋਈ ਨਹੀਂ ਕਹਿਣ ਦੇ ਯਾਰ, ਅਗਲਾ ਗਾਹਕ ਹੈ।
ਯਾਰ ਇਕੱਲਾ ਬੱਕਰਾ ਹੋਊਗਾ ਯਾਰ, ਚਾ ਬੱਕਰਾ
ਚਲਾ, ਇਹ ਕਿੰਨੇ ਦਾ ਦੇਣਾ?
ਵਿੱਚ ਹੀ ਹੋ ਕੋਈ ਨਹੀਂ।
ਇਹ ਕਿੰਨੇ ਦਾ ਦੇਣਾ? ਇਹ ਕਿੰਨੇ ਦਾ ਦੇਣਾ?
ਮੁੱਲ ਕਰਾਉਣਾ ਕਿ ਦੇਣ ਲੈਣ?
ਦੇ ਲੈਣ ਦੱਸ, ਇੱਥੇ ਤਾਂ ਛੋਟੀ ਗੱਲ ਆ।
ਮੁੱਲ ਕਰਾਉਣਾ ਬਾਰਾਂ ਹਜ਼ਾਰ, ਦਸ ਹਜ਼ਾਰ ਦੀ ਗੁੱਟੀ ਦਾ ਦੇਣਾ।
ਲੈ ਭਾਈ ਦੇ ਤੇਈ ਹਜ਼ਾਰ, ਤੇਰਾਂ ਦਾ ਉਹ ਦੱਸਦਾ ਏ। ਤੇਰਾ ਵਿਕੇ ਨਾ ਵਿਕੇ ਗਾਹਾਂ।
ਗਾਹਾਂ ਦੇ ਕਰਮ ਨੇ।
ਹਾਂ, ਰੱਖ ਲਿਓ, ਤੁਸੀਂ ਕਿਹੜਾ ਗੁੱਸਾ ਕਰਨਾ ਕੋਈ। ਹਾਂ ਬੋਲੋ। ਹੈਲੋ, ਕਿੰਨੇ ਦੀ ਪਾਉਣੀ ਹੈ? ਦੰਦ ਡੇਗੀ ਬੈਠੀ ਐ।
ਉਹ ਗੋਡੀ ਬੱਕਰੀ ਆ, ਦਸ ਕਿਲੋ ਯਾਰ, ਜਾਇਜ਼ ਜੇ ਕਹਿ ਦੇ।
ਕੀ ਵੀਰੇ, ਦੰਦਾਂ ਨਾਲ ਖਾ ਕੇ ਦੁੱਧ ਦੇਊ?
ਇਹ ਗੱਲ ਨਹੀਂ।
ਜੇ ਖਾਦਾ ਪੀਤਾ ਦੰਦਾਂ ਤੋਂ ਬਿਨਾ ਹਾਜ਼ਮ ਹੀ ਨਾ ਆਇਆ, ਕਿੱਥੋਂ ਦੇਊ?
ਲੋਕ ਛੱਡ ਜਾਂਦੇ ਆ ਯਾਰ, ਮੈਂ ਤਾਂ ਖੀਰਾ।
ਤੈਨੂੰ ਪਤਾ ਸਿਆਣੇ ਕਹਿੰਦੇ ਤੂੰ ਨਿਆਣਾ ਹੈ, ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਏ ਸਵਾਦ ਗਿਆ। ਦੰਦਾਂ ਨਾਲ ਹੀ ਆ ਸਾਰਾ ਕੁਝ।
ਮਾਪੇ ਮੈਂ ਅੱਗੇ ਲੜ ਗਿਆ।
ਹਾਂ ਬੋਲ, ਕਿੰਨੇ ਦੀ ਪਾਉਣੀ ਹੈ?
ਕਾਕੇ ਜੇ ਵੇਚਣੀ ਆ।
ਇੱਕੋ ਹੀ ਕਹਿ ਦੇ।
ਅਠਾਰਾਂ ਹਜ਼ਾਰ ਦੀ ਲਾਸਟ।
ਉਹ ਤਾਂ ਸੁਣ ਲਿਆ, ਪੁਰਾਣੀ ਹੋ ਗਈ ਗੱਲ, ਕੋਈ ਨਵੀਂ ਦੱਸ।
ਨਵੀਂ ਹੈ ਬਸ।
ਨਵੀਂ ਦੱਸ।
ਨਵੀਂ ਹੈ ਮੈਂ ਕਿਹਾ।
ਨਹੀਂ ਨਵੀਂ, ਇਹ ਤਾਂ ਪੁਰਾਣੀ ਹੋ ਗਈ। ਅਠਾਰਾਂ ਦਾ ਪਹਿਲਾਂ ਵੀ ਕਹਿਤਾ ਤਿੰਨ ਵਾਰੀ।
ਹੁਣ ਫੇਰ ਕਹਿਤਾ, ਬਸ ਨਵੀਂ ਹੋ ਗਈ।
ਨਵੀਂ ਕਿੱਥੋਂ ਹੋ ਗਈ? ਪੁਰਾਣੀ ਹੈ ਤਾਂ। ਨਵੀਂ ਗੱਲ ਦੱਸ ਕੋਈ, ਕਿੰਨੇ ਦੀ ਪਾਉਣੀ ਹੈ? ਹਾਂ ਨਾ, ਸੌ ਦੋ ਸੌ ਉੱਤੇ।
ਉਹ ਕਾਕੇ ਤੈਨੂੰ ਵੀ ਪਤਾ ਰਾਤ ਦਿਨ ਦੋਵੇਂ ਵੇਚਦਾ ਐ ਤਾਂ।
ਹੋਰ। ਐਡਾ ਤਾਂ
ਵਪਾਰੀ ਦਾ ਭਾਵੇਂ ਬੁੜਾ ਹੋਵੇ ਤੇ ਜਵਾਕ, ਵਪਾਰੀ ਦਾ ਵਪਾਰੀ ਹੋ ਜਾਂਦਾ ਹੈਗਾ।
ਇਹ ਜਿੰਨਾ ਉੱਤੇ ਆ ਉਨਾ ਹੀ ਥੱਲੇ ਹੈ।
ਕੰਡਿਆ ਪੂਰਾ ਹੋਇਆ।
ਬੋਲ, ਕਿੰਨੇ ਦੀ ਪਾਉਣੀ ਹੈ ਲਾਸਟ ਇੱਕੋ ਹੀ? ਹਾਂ ਬੋਲ।
ਨਹੀਂ ਹੁੰਦੀ ਮੈਂ ਕਿਹਾ ਨਹੀਂ।
ਉਹ ਕਿੰਨੇ ਦੀ ਹੁੰਦੀ ਹੈ, ਮੈਂ ਉਹ ਪੁੱਛਦਾ।
ਤੈਨੂੰ ਆਖਿਆ ਤਾਂ ਹੈਗਾ।
ਕਿੰਨੇ ਦੀ ਜਾਇਜ਼ ਦੱਸ।
ਅਠਾਰਾਂ ਹਜ਼ਾਰ ਦੀ ਜਾਏਗੀ।
ਉਹ ਨਹੀਂ ਕੋਈ ਇਧਰ ਜਵਾਕ ਨਾਲ ਨਹੀਂ ਸੌਦਾ ਬਣਦਾ। ਕੋਈ ਸੌ ਦੋ ਸੌ ਦੀ ਕਸਰਾ ਹੋਰ ਕੱਢ ਦਿਆਂ।
ਤੇਰਾਂ ਹਜ਼ਾਰ ਦੀ ਦੇਣਾ।
ਯਾਰ ਲਾਸਟ ਆ ਲੈ ਬਸ।
ਤੇਰਾਂ ਹਜ਼ਾਰ ਵਿਚਾਲੇ ਬੰਦੇ ਨੇ ਕਹਿਤਾ, ਚੱਲ ਕਹਿਤਾ ਤਾਂ ਕਹਿਤਾ ਸਹੀ, ਲਿਖਾਈ ਆਪੋ ਆਪਣੀ ਹੈ।
ਅਸਰ ਕੰਮ ਦੀ ਹੋਊਗੀ।
ਮਹਿੰਗੀ ਹੈ, ਦੰਦ ਹੈ ਨਹੀਂ ਨਾ ਮੂੰਹ।
ਦੰਦ ਹੈ ਨਹੀਂ ਨਾ, ਦੰਦ ਹੁੰਦੇ ਫਿਰ ਕੋਈ ਚੱਕਰ ਨਹੀਂ।
ਇੱਕ ਹੀ ਕੋਈ ਨਹੀਂ, ਇੱਕ ਹੀ ਕੋਈ ਨਹੀਂ।
ਮਾਈ ਦੇ ਟੁੱਟੜ।
ਪੱਟੀ ਨਾਲ ਤੋੜੀ ਬੈਠੀ ਹੈ, ਕਸਾਈ ਬੈਠੀ ਹੈ। ਠੀਕ ਆ ਮੁੰਡਾ।
ਤੇਰਾਂ ਹਜ਼ਾਰ ਠੀਕ ਲੱਗਾ, ਕੰਨ ਵੀ ਇਹ ਨਹੀਂ।
ਤੇਲ ਤੇਲ ਲੱਗਾ ਯਾਰ। ਤੇ ਦੇਣੀ ਤਾਂ ਛੋਟੇ ਯਾਰ ਪੈਸੇ ਲੈ ਲੈ, ਬੁਣ ਦਾ ਟਾਈਮ
ਨਿਬੜ ਦੇਗਾ।
ਫਿਰ ਕਿੰਨੇ ਦੀ ਪਾਉਣਾ ਲਾਸਟ ਇੱਕੋ ਹੀ? ਹਾਂ ਨਾ, ਉਹ ਲਾਸਟ ਕਿੰਨੇ ਦੀ ਆ? ਹਾਂ ਨਾ, ਇੱਕੋ ਹੀ।
ਹਾਂ ਗੱਲ ਸਹੀ ਆ ਜਰਾ।
ਬੋਲ।
ਤਾਂ ਦੰਦ ਤਾਂ ਹੋਵੇ ਬੱਕਰਾ ਤਾਂ ਗੱਲ ਨਿਬੜੇ।
ਪੰਦਰਾਂ ਸੋਲਾਂ ਹਜ਼ਾਰ ਤਾਂ ਕਰੋ, ਇੰਨੀ ਬਾਲੀ ਵੀ ਨੀ ਘੱਟ ਹੁੰਦੀ।
ਓਹੋ, ਨਹੀਂ ਨਹੀਂ, ਇੰਨੇ ਦੀ ਨਹੀਂ ਹੁੰਦੀ।
ਪੰਦਰਾਂ ਸੌ ਦੀ ਕਿੱਥੋਂ ਕਰ ਦਗੇ? ਤੇ ਪੰਦਰਾਂ ਸੋਲਾਂ
ਆ ਦੇਖ ਜੀ।
ਆ ਫੜ ਸਾਈ।
ਦੰਦ ਵੀ ਦੇਖ ਲੈ, ਕੰਨ ਵੀ ਦੇਖ ਲੈ।
ਹਾਂ, ਕੰਨ ਵੀ ਦੇਖ, ਕੰਨ ਤਾਂ ਫੜੀ ਬੈਠਾ ਹੈ, ਬਹੁਤ ਹੁਸ਼ਿਆਰ ਹੈ।
ਆ ਕੀ ਆ?
ਬਹੁਤ ਹੁਸ਼ਿਆਰ ਹੈ, ਕੰਨ ਨੂੰ ਫੜੀ ਬੈਠਾ ਵੀ ਕੰਨ ਦੇਖਣ ਨਾ।
ਐ ਗੱਲ ਥੋੜੀ।
ਤੇਰੇ ਫੇਰ ਦੇ ਯਾਰ।
ਵੀ ਕੰਨ ਦੇਖਣ ਨਾ।
ਤੇਰਾਂ ਹਜ਼ਾਰ ਕਹਤਾ ਤਾਂ।
ਆ ਲੈ ਫੜ, ਆ ਫੜ ਮੁੰਡਾ।
ਛੱਡ ਦੇ ਬੱਕਰੀ ਯਾਰ।
ਛੱਡ ਦੇ।
ਬਸ ਛੱਡ ਦੇ।
ਆ ਲੈ ਫੜ।
ਉਹ ਲੈ ਲੈ ਪੈਸੇ।
ਨਹੀਂ ਹੁੰਦੀ।
ਅੱਛਾ ਖੜਤਾ ਜਾ।
ਉਹ ਮੈਂ ਕਿਹਾ ਨਹੀਂ ਹੁੰਦੀ,
ਛੱਡੀ ਮਿੱਠੂ, ਛੱਡੀ। ਆ ਲੈ ਫੜ, ਤੂੰ ਵੇਚਣੀ ਨਹੀਂ ਉਹਨੇ ਲੈਣੀ।
ਦੱਸ।
ਬਸ ਲਿਖਾਈ ਕਰਾ ਦੂਗਾ ਉਹ।
ਨਹੀਂ ਨਹੀਂ।
ਉਹ ਲਿਖਾਈ ਕਰਾ ਦੂ।
ਨਹੀਂ ਹੁੰਦੀ ਮੈਂ ਕਿਹਾ।
ਕਿੰਨੇ ਦੀ ਹੁੰਦੀ ਆ ਫਿਰ? ਇੱਕੋ ਹੀ ਕਹਦੇ ਹਾਂ ਨਾ, ਇੱਕ ਕਹਦੇ ਇੱਕ ਖਵਾਲਾ।
ਨਹੀਂ ਹੁੰਦੀ ਇੰਨੀ।
ਲਾਸਟ ਕਿੰਨੇ ਦੀ ਆ?
ਹੁਣ ਤਾਂ ਤੂੰ ਵਿਕਦੀ ਆ ਮੁੜ ਕੇ।
ਲਾਸਟ ਕਿੰਨੇ ਦੀ ਆ?
ਅੱਠ
ਇੱਕ ਦਿਨ ਹੋਰ ਦੱਸਦਾ, ਸ਼ਾਮ ਨੂੰ ਕਹੇਗਾ ਤੜਕੇ ਇੰਨੇ ਲੱਗਦੇ ਸੀ, ਹੁਣੇ ਟਾਈਮ ਸੰਭਾਲ ਲੈ, ਵਧੀਆ ਰਹੇਗਾ। ਹਾਂ ਬੋਲ ਬੋਲ ਮੇਰਾ ਪੁੱਤ। ਕਿੰਨੇ ਦੀ? ਕਿੰਨੇ ਲਾਸਟ ਕਿੰਨੇ ਦੀ?
ਬਾਹਲੀ ਸਸਤੀ ਆ।
ਨਹੀਂ ਸਸਤੀ ਜਾਂਦੀ, ਦੰਦ ਡਿੱਗੀ ਬੈਠੀ। ਕਿੰਨੇ ਦੀ? ਪਾਗਲ ਗੱਲ ਕਰੀ ਜਾਂਦਾ ਹੈਗਾ। ਲੈ ਫੜ, ਛੱਡ ਦੇ, ਛੱਡ ਦੇ, ਮੈਂ ਲੈ ਕੇ ਤਾਂ ਨਹੀਂ ਭਾਜੂਗਾ।
ਕਹਿ ਤਾਂ ਸਹੀ ਕੋਈ ਨਾ।
ਉਹ ਘੋੜੀ ਤਾਂ ਨਹੀਂ ਹੈ ਵੀ ਮੈਂ ਲੈ ਕੇ ਭਾਜੂਗਾ। ਕਿਆ ਦੋਨੇ ਹੀ ਪੀਣਗੇ ਇਕੱਠੀਆਂ ਲਾ ਕੇ?
ਉਹ ਜਿਹਨੂੰ ਭੁੱਖ ਲੱਗੀ ਪੀ ਲੂ ਯਾਰ।
ਚੱਕ ਦੇ ਸਾਢੇ ਤੇਰਾਂ ਹਜ਼ਾਰ।
ਨਹੀਂ ਹੁੰਦੀ।
ਉਹ ਬਸ ਠੀਕ ਆ।
ਨਹੀਂ ਹੁੰਦੀ ਮੈਂ ਨਹੀਂ ਹੁੰਦੀ।
ਉਹ ਛੱਡ ਪਰਾਂ। ਉਹ ਛੱਡ ਯਾਰ।
ਨਹੀਂ ਹੁੰਦੀ।
ਉਹ ਛੱਡ, ਆਖੇ ਲੱਗ। ਇਹ ਸਾਡੇ ਨਾਲ ਰੋਜ਼ ਹੀ ਵਿਚਰਦਾ ਹੈ। ਕੋਈ ਅਸੀਂ ਕੋਈ ਇਹਦੇ ਨਾਲ ਕੋਈ ਠੱਗੀ ਚੋਰੀ ਨਹੀਂ ਕਰਦੇ ਵੀਰੇ। ਚੱਲ ਮੰਗੀ ਜਾਣ ਦੇ ਕਿ ਵੀ ਜਿੰਨੇ ਮੰਗਦਾ ਉਹਨੇ ਦੇ ਦਈਏ। ਨਹੀਂ ਨਹੀਂ, ਇੱਕ ਮਿੰਟ ਸੁਣ, ਇੱਕ ਮਿੰਟ ਖੜ ਜਾ। ਨਹੀਂ, ਇੱਕ ਮਿੰਟ ਸੁਣ ਵੀਰੇ, ਵੱਡੇ ਵੀਰ, ਉਹ ਵੀਰੇ ਗੱਲ ਸੁਣ, ਕੋਈ ਨਹੀਂ, ਸੌਦੇ ਆਏ ਹੁੰਦੇ ਆ, ਇੱਕ ਮਿੰਟ ਖੜੀ ਯਾਰ। ਜਿੰਨੇ ਮੰਗਦਾ ਫਿਰ ਉਹਨੇ ਦੇ ਦਈਏ, ਫੇਰ ਤਾਂ ਮਤਲਬ ਇਹਦੇ ਨਾਲ ਕੋਈ ਧੱਕਾ ਨਹੀਂ। ਅੱਛਾ ਵੀ ਉਹਨੇ ਦੇ ਦਈਏ ਹੈ। ਚੀਜ਼ ਨਹੀਂ, ਚੀਜ਼ ਚਾਹੇ ਘੱਟ ਦੀ ਹੋਵੇ, ਨਹੀਂ ਚੀਜ਼ ਚਾਹੇ ਘੱਟ ਦੀ ਹੋਵੇ। ਕਿੰਨੇ ਮੰਗਦਾ? ਉਹਨੇ ਫੜ ਕਰਾ ਦੂਗਾ ਸਾਢੇ ਤੇਰਾਂ ਚ ਲਿਖਾਈਏ ਕਰਾ ਦੂ।
ਨਹੀਂ ਨਹੀਂ।
ਉਹ ਲਿਖਾਈਏ ਕਰਾ ਦੂਗਾ, ਤੇਰਾ ਸੌ ਬਚ ਗਿਆ ਉਹ।
ਪੰਜ ਸੌ ਹੋਰ ਬਾਅਦ ਜੋ।
ਬੱਚਿਆਂ ਵਾਲੀ ਗੱਲ ਕਰੀ ਜਾਂਦਾ, ਛੱਡ ਪਰਾਂ।
ਨਹੀਂ ਹੁੰਦੀ ਇਹ।
ਚੱਲ ਐਂ ਕਰੀ, ਲਿਖਾਈ ਤੇਰੀ ਐ, ਲਿਖਾਈ ਤੇਰੀ ਐ, ਚੌਦਾਂ ਦੀ ਐ, ਚੌਦਾਂ ਦੀ ਐ, ਲਿਖਾਈ ਤੇਰੀ ਐ। ਬਸ ਠੀਕ ਐ, ਲੈ ਫੜਾ ਯਾਰ ਪੈਸੇ ਦੇ, ਪੈਸੇ ਦੇ।
ਚੌਦਾਂ ਦੀ ਬਸ।
ਚੌਦਾਂ ਦੀ ਐ।
ਆ ਫੜ।
ਆ ਵਿਸ਼ਵਾਸ ਓਏ
ਫੜ।
ਆ ਫੜ ਲੈ ਪੁੱਤ। ਇੱਕ, ਦੋ, ਤਿੰਨ।
ਹੋਰ ਕੰਮ ਚ ਹੋਵੇ ਪੰਜ ਚਾਰ ਦਸ ਵੀਹ ਸੌਦੇ ਰੋਜ਼ ਆਈ ਮੰਡੀ ਵੀਹ ਤੀਹ ਸੌਦੇ ਹੋਣ ਲੱਗ ਜਾਣ, ਟਕਾ ਹੋਵੇ ਹੈ ਮੰਡੀ ਤਰੱਕੀ ਕਰੂ।
ਸੱਤ, ਅੱਠ, ਨੌ।
ਚੱਲ ਤੇਰਾ ਇੰਨੇ ਨਾਲ ਇਹਨਾਂ ਦਾ ਖਰਚਾ ਹੀ ਮੁੜਨ ਲੱਗ ਜੇ ਕਰਾ ਹੈ, ਲੰਗਰ ਪਾਣੀ ਦਾ ਹੋਰ। ਚੱਲ ਮੂਹਰੇ ਹੌਸਲਾ ਹੋ ਜਾਂਦਾ ਬੰਦੇ ਨੂੰ ਵੀ ਮੂਹਰੇ ਮੰਡੀ ਭਰਦਾ ਹੈ।
ਤੇਰਾਂ, ਚੌਦਾਂ। ਲਿਖਾਈ ਕਰਨ ਲੱਗੇ।
ਆ ਫੜ।
ਲੈਨੇ ਦਾ ਇਸ ਕਰਕੇ ਪੰਜ ਸੌ ਮਹਿੰਗਾ।
ਇੱਕ। ਖੜ ਜਾ, ਇੰਨਾ ਕੋ ਕਾਲੀ ਕਰੀ ਜਾਂਦਾ। ਕੱਲਾ ਕੱਲਾ ਰੱਸਾ ਫੜਾ ਦੇ ਉਹਨੂੰ।
ਕੱਲਾ ਕੱਲਾ ਕਰਕੇ ਗਿਣ ਪੁੱਤ, ਕੱਲਾ ਕੱਲਾ ਕਰਕੇ।
ਦੋ,
ਪੈਸੇ ਪੂਰੇ ਗਿਣ ਲਾ ਦੇ।
ਤਿੰਨ, ਆ ਕੈਮਰੇ 'ਚ ਗਿਣ।
ਚਾਰ, ਪੰਜ, ਛੇ, ਸੱਤ, ਅੱਠ, ਨੌ।
ਆ ਚੱਕੋ ਚੌਦਾਂ ਹਜ਼ਾਰ ਲਿਖਾ ਦੇ।
ਇੱਕ ਮਿੰਟ ਸੁਣ, ਤੂੰ ਆ ਬੱਚਾ ਉਹ ਤੇਰੇ ਨਾਲ ਦਾ ਖੜਾ, ਮੁੜ ਕੇ ਇਹਦਾ ਐ ਨਹੀਂ ਪਤਾ ਇਹ ਕੀ ਕਹਦੇ। ਇੱਥੇ ਦਸ ਵਾਰੀ ਗਿਣ ਲੈ।
ਚੌਦਾਂ ਹਜ਼ਾਰ ਗਿਣ ਲੈ।
ਸੁਣ ਯਾਰ, ਜਿੰਨਾ ਚਿਰ ਪੁੱਤ ਖੜਿਆ ਜ਼ਿੰਮੇਵਾਰ ਆ, ਜਦੋਂ ਪੈਰ ਪੱਟ ਲਿਆ ਅਸੀਂ ਜ਼ਿੰਮੇਵਾਰ ਨਹੀਂ। ਗਿਣ ਸਾਡੇ ਸਾਹਮਣੇ ਦੁਬਾਰੇ।
ਗੇਲੇ ਮੈਂ ਕਿਹਾ ਗਿਣ।
ਪੂਰੇ ਆ ਚੌਦਾਂ ਪੂਰਾ? ਚੱਲ ਫਿਰ ਜਾ ਲਿਖਾ ਦੇ, ਲਿਖਾ ਦੇ, ਸਾਂਭ ਕੇ ਪਾ ਕੇ ਲੈ ਜੀ।
ਚੱਲ ਰੰਗੇ ਕੋਲੇ, ਤੇਰੇ ਪਿੰਡ ਵਾਲੇ ਰੰਗਿਆ।
ਚੱਲ ਤੇਰੇ-
ਨਹੀਂ ਯਾਰ ਉਹ ਫਿਰ ਹੋਰ ਯਾਰ ਕਿੱਡੀ ਗੱਲ ਹੈ, ਮੈਂ ਇਹ ਦਸ ਹੀ ਲਾਉਂਦੇ ਸੀ ਵਿਚਾਰੇ, ਮੈਂ ਇੱਕ ਹਜ਼ਾਰ ਰੁਪਇਆ ਪਾਤਾ, ਗਿਆਰਾਂ ਦਾ ਕਰਤਾ।
ਆ ਬੱਕਰੇ ਦਾ ਪੰਜ ਪੰਜ ਲਾਉਂਦੇ ਲੈ।
ਹੋਰ ਯਾਰ। ਇਹਦੀ ਗੱਲ ਛੱਡ, ਗੱਲ ਆਪਣੀ ਇਹਦੀ ਚੱਲਦੀ ਹੈ।
ਆ ਬਈ।
ਕਿੰਨੇ ਲਾਏ ਐ?
ਹੈ ਗਿਆਰਾਂ ਹਜ਼ਾਰ ਰੁਪਇਆ ਕਹਿੰਦਾ ਯਾਰ।
ਇਹ ਬਾਈ ਕੀ ਮੰਗਦਾ?
ਬਾਰਾਂ ਕਹਿੰਦਾ।
ਅਸੀਂ ਬਾਰਾਂ ਗਏ, ਪੰਦਰਾਂ ਮੰਗਿਆ।
ਫੇਰ ਤਾਂ ਹੋਏ।
ਮੰਗਦਾ ਤਾਂ ਪੰਦਰਾਂ ਸੀ ਉਹ, ਮੈਂ ਚਲ ਮੈਂ ਹੋਰ ਕਹਿੰਦਾ ਯਾਰ, ਉਹ ਇਹਨਾਂ ਮਸਾ ਪਸੰਦ ਕੀਤਾ ਮੈਂ ਚੱਲ।
ਠੀਕ ਆ, ਅਸੀਂ।
ਚੱਲ ਮੈਂ ਆਖਿਆ ਲਿਖਾਈਏ ਕਰਾ ਦੇਣਗੇ ਹੋਰ ਗਿਆਰਾਂ ਚ।
ਉਹ ਨਹੀਂ ਓਏ
ਚੱਲ
ਉਹ ਤੂੰ ਖਿਡਾਰੀ ਬੰਦਾ ਯਾਰ, ਮੰਨ ਲਾ।
ਖਿਡਾਰੀ ਨਹੀਂ, ਮੈਂ ਬਹੁਤ ਕੋ ਵੇਖਿਆ ਮੇਰਾ ਥੋੜਾ ਘੱਟ ਹੈ, ਗੱਡੀ ਦਾ ਖਰਚਾ ਵੀ ਦੇਣਾ।
ਹੋਰ।
ਅੱਧੋ ਅੱਧ ਕਰ ਦੇ, ਐ ਹੁੰਦਾ।
ਤੂੰ ਭਾਈ ਗੁੱਡੀ ਮਨਜ਼ੂਰ ਹੈ ਭਾਈ?
ਆ ਬੱਕਰੀ ਮਗਰ ਹਜ਼ਾਰ
ਕੋਈ ਨਹੀਂ ਭਾਈ, ਅੱਧੋ ਅੱਧ।
ਸਾਰੇ ਬੰਦੇ ਪੰਚਾਇਤ ਵਰਗੇ ਹੁੰਦੇ ਆ, ਸਾਂ- ਸਾਂਝੇ ਖੜੇ ਆ, ਸਾਢੇ ਗਿਆਰਾਂ ਦੀ ਕਹਿੰਦੇ ਭਾਈ।
ਇੱਕ ਮੇਮਣਾ ਮਗਰ।
ਆ ਮੈਂ
ਹਾਂ, ਮੇਮਣਾ ਮਗਰ ਦੱਸ।
ਸਦੀਕ ਮਾਰ ਥਾਪੀ ਸੌਦੇ ਦੀ ਯਾਰ, ਸਾਢੇ ਗਿਆਰਾਂ ਨੂੰ ਜਾਇਜ਼ ਆ ਦੇਖ।
ਦੋ ਮਹੀਨਿਆਂ ਨੂੰ ਛੇ ਸੱਤ ਹਜ਼ਾਰ
ਮੰਗਲਾ ਜਾਨਵਰ ਹੈ।
ਬੱਚਾ ਹੀ ਬਣ ਜਾਣਾ ਬਾਈ ਯਾਰ ਕਿਹੜਾ।
ਅੱਧ ਤਾਂ ਤੁਹਾਡੀ ਆਹੀ ਮੋੜ ਕੇ ਮੇਮਣੇ ਹੀ ਮੋੜ ਗਿਆ।
ਉਹ ਮੁੜ ਕੇ
ਚਿੰਤਾ ਨਾ ਕਰ ਬਾਪੂ ਯਾਰ।
ਘਾਟੇ ਵਾਲਾ ਬਣ ਜਣੀ ਭਾਈ, ਫਾਇਦੇ ਵਾਲਾ ਕੰਮ ਹੈ।
ਹਾਂ
ਹਾਂ।
ਪੰਜ ਸੌ ਨਾਲ ਪੰਜ ਸੌ ਨਾਲ ਸਸਤੀ ਆ।
ਦੇਖ ਲੈ, ਦੇਖ ਲੈ।
ਕੋਈ ਦੇਖ ਲੈ ਜੇ ਟਰਾਈ ਮਾਰ ਮਾਰ ਲਓ ਟਰਾਈ ਯਾਰ।
ਟਰਾਈ ਮਾਰੋ ਆਦੀ, ਕੋਈ ਚੱਕਰ ਹੀ ਨਹੀਂ ਆ, ਮੇਮਣਾ ਨਾ ਲੱਗਦਾ।
ਉਹ ਧੀ ਦਿਹਾੜੀ ਲੈਂਦੀ ਵਿਚਾਰੀ ਪੁੰਨੀ ਆਪਣ ਤਾਂ।
ਹੈ ਤੇਰੀ।
ਆਉਂ ਤੂੰ ਦੇਖ ਲੈ ਗੰਢ ਕੋਈ ਬਸ।
ਸਦੀਕ ਨੂੰ ਦਿਖਾ।
ਸਹੀ ਆ ਵੀਰੇ, ਤੁਹਾਨੂੰ ਕੋਈ
ਇੰਨੇ ਗਰਮ ਮਾਰ ਕੇ ਕਰਾ ਕਿੰਨਾ ਕੁ।
ਉਹੀ ਦਾ ਗੱਲ ਆ ਬਾਈ ਯਾਰ, ਨੱਤ ਇਕੱਠੇ ਹੋਣਾ ਕਿ ਨਹੀਂ?
ਵਧੀਆ ਚੱਲਦੀ ਆ।
ਉਹ ਕਿਹੜਾ ਕੰਮ ਹੁੰਦਾ ਹੈ, ਉਹ ਕੰਮ ਕੰਮ ਭੁੱਲ ਜੋ ਵੀ ਲਾਉਣ ਵਾਲਾ ਕੰਮ, ਉਹ ਗੱਲਾਂ ਆਈਆਂ ਗਈਆਂ।
ਥੱਲੇ
ਥੱਲੇ ਦਾ ਚੁੰਡੀ ਦਾ ਜਾਂਦਾ ਯਾਰ।
ਉਹ ਚੁੰਗੀ ਬੈਠੀ।
ਚੁੰਗੀ ਬੈਠੀ।
ਮੇਮਣਾ ਤਾਂ ਇਸੇ ਦੇ ਹੀ ਆ, ਪਤਾ
ਜੇ ਹੋਰ ਦਾ ਤਾਂ ਹੀ ਹੋਰ ਦਾ ਮੇਮਣਾ।
ਉਹ ਤਾਂ ਹੈ ਹੀ।
ਉਹ ਵੀ ਮੁੱਲ ਆ ਕੀ ਲੱਗੂ ਜੇ ਕੋਈ ਮੰਗਤ ਪਤਾ ਕਰੇ ਤੁਹਾਨੂੰ।
ਲੈ ਝੋਲਾ।
ਝੋਲਾ ਪਾ ਦੇ।
ਸਾਡੇ ਦੀ ਕਰਦੇ ਵੀ ਪੰਚਾਇਤ ਨੇ ਸਾਰਿਆਂ ਨੇ। ਆਹ ਵੀਡੀਓ ਬਣ ਗਈ ਬਈ।
ਮੈਂ ਦੇਣ ਦਾ ਆਣਾ।
ਬਾਈ ਗੱਲ ਆਏ ਐ ਜੇ ਇੱਕ ਮਿੰਟ ਕੋਈ ਮੋੜ ਨਹੀਂ ਪੂਰੀ।
ਵੈਰੀ ਗੁੱਡ, ਆਹ ਗੱਲ ਬਾਜ ਬਾਜ ਗੱਲ।
ਹਾਂ ਬਾਈ।
ਜਮਾ ਸੋਲਾਂ ਨੇ ਗੱਲ ਸਹੀ ਹੈ।
ਤੈਨੂੰ ਬੱਕਰੀ ਮੋੜ ਨਹੀਂ ਪਊ।
ਹਾਂ।
ਦੋ ਦਿਨ ਦਿੱਤੇ ਇਹਨਾਂ ਨੂੰ, ਦੋ ਦਿਨਾਂ ਦਾ ਆਪਣਾ ਨੰਬਰ ਲੈ ਜਾਣ, ਫੋਨ ਲਾ ਦੇਣ, ਠੀਕ ਆ, ਬੱਕਰੀ ਆਪਾਂ ਮੋੜ।
ਕੁੜੀਏ ਦੋ ਦਿਨ।
ਹੁਣ ਜੇ ਪੰਦਰਾਂ ਦਿਨਾਂ ਤੋਂ ਬਾਅਦ ਆਪ ਢਿੱਲੀ ਕਰਕੇ ਬੱਕਰੀ
ਹਾਂ ਐ ਤਾਂ
ਸਹੀ ਗੱਲ ਆ ਬਾਈ, ਦੋ ਦਿਨ ਦਿੱਤੇ ਆ, ਦੋ ਦਿਨਾਂ ਤੋਂ ਬੱਕਰੀ ਆਪਣੀ ਆ।
ਉਹ ਐ ਤਾਂ ਪਸ਼ੂ ਰੱਖਦੇ ਆ, ਲੈਂਦੇ ਨੇ।
ਪਤਾ ਕਰ, ਦੋ ਦਿਨ ਬੱਕਰੀ ਇਹਨਾਂ ਦੀ ਹੈ, ਜੇ ਬਿਮਾਰੀ ਬੱਕਰੀ ਮੋੜਦੀ, ਜੇ ਚਾਰ ਦਿਨ ਬੱਕਰੀ ਤੇਰੀ ਹੈ।
ਠੀਕ ਹੈ ਬਈ।
ਠੀਕ ਹੈ ਨਾ?
ਇਹ ਤਾਂ ਜਾਂਦੀ ਦਾ ਹੀ ਪਤਾ ਲੱਗਿਆ
ਜੇ ਮਹੀਨੇ ਬਾਅਦ ਕਹਿੰਦੇ ਬੱਕਰੀ ਬਿਮਾਰ ਹੋ ਗਈ।
ਬਿਮਾਰ ਹੈ ਹੀ ਨਹੀਂ,
ਬਿਮਾਰ ਨਹੀਂ ਮੈਂ ਹੋਈ, ਬੱਕਰੀ ਸਹੀ ਆ।
ਬੱਕਰੀ ਹੁਣ ਸਹੀ ਹੈਗੀ ਕਈ ਲੋਕ।
ਲੈ ਲੈ ਫੜ ਪੁੱਤ, ਲਓ ਜੀ।
ਹੁਣ ਪਤਾ ਕਰੇ ਭਾਈ।
ਪਰਮਾਤਮਾ ਵਾਧਾ ਕਰੇ।
ਭਾਈ ਨਾ ਸਲਾਹ ਕਰ, ਬੱਕਰੀ ਦਾ ਲੈਣਾ ਹੁਣ।
ਉਹ ਪੈਸੇ
ਆਓ ਓਏ, ਗੂਗਲ ਪੇ ਚ।
ਤੂੰ ਕਰਾ ਤੇਰੇ ਮਾਰਦੇ।
ਸੌਦਾ ਕਿੰਨੇ ਦਾ ਹੋ ਗਿਆ ਜੀ?
ਇਹਦਾ ਹੋ ਗਿਆ ਸਾਢੇ ਗਿਆਰਾਂ ਹਜ਼ਾਰ।
ਸਾਢੇ ਗਿਆਰਾਂ ਹਜ਼ਾਰ ਦਾ।
ਹਾਂਜੀ ਹਾਂਜੀ।
ਆ ਬੱਚਾ ਨਾਲ ਹੀ ਇਹਦੇ?
ਹਾਂ, ਬੱਚਾ ਨਾਲ ਹੀ ਜੀ।
ਬੱਚਾ ਕਹਿ ਰਿਹਾ ਹੈ।
ਹਾਂਜੀ।
ਸਾਢੇ ਗਿਆਰਾਂ ਹਜ਼ਾਰ ਦਾ।
ਕੋਈ ਕਹਿ ਰਿਹਾ ਆ ਗਿਆ ਬਾਬੇ ਆ ਇਹ ਬੱਚਾ ਕਿਵੇਂ ਵਿਜੂ।
ਬਈ ਯਾਰ ਕਹਿ।